ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ ਸਤ ਕਰਤਾਰ ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਯੇਹ ਸ਼ੇਂਗ ਤਾਓ ਜੀ ਦੀ ਲਿਖੀ ਹੋਈ ਕਹਾਣੀ ਨੰਗਾ ਰਾਜਾ। ਕਾਫੀ ਲੋਕਾਂ ਨੇ ਨਵੇਂ-ਨਵੇਂ ਕੱਪੜੇ ਪਹਿਨਣ ਦੇ ਸ਼ੌਕੀਨ ਉਸ ਰਾਜੇ ਬਾਰੇ ਹੈਂਸ ਐਂਡਰਸਨ ਦੀ ਕਹਾਣੀ ਪੜ੍ਹੀ ਹੋਵੇਗੀ, ਜਿਸ ਨੂੰ ਇੱਕ ਵਾਰ ਠੱਗਾਂ ਨੇ ਉੱਲੂ ਬਣਾ ਦਿੱਤਾ ਸੀ। ਉਹਨਾਂ ਠੱਗਾਂ ਨੇ ਇਹ ਦਾਅਵਾ ਕੀਤਾ ਕਿ ਉਹ ਰਾਜੇ ਲਈ ਅਜਿਹੀ ਸੁੰਦਰ ਪੋਸ਼ਾਕ ਤਿਆਰ ਕਰਨਗੇ ਜਿਹੋ ਜਿਹੀ ਕੋਈ ਸੁਪਨੇ 'ਚ ਵੀ ਨਹੀਂ ਸੋਚ ਸਕਦਾ। ਪਰ ਸਭ ਤੋਂ ਵੱਡੀ ਖੂਬੀ ਉਸ ਵਿੱਚ ਇਹ ਹੋਵੇਗੀ ਕਿ ਉਹ ਪੋਸ਼ਾਕ ਕਿਸੇ ਮੂਰਖ ਵਿਅਕਤੀ ਜਾਂ ਆਪਣੇ ਅਹੁਦੇ ਲਈ ਅਯੋਗ ਵਿਅਕਤੀ ਨੂੰ ਵਿਖਾਈ ਨਹੀਂ ਦੇਵੇਗੀ। ਰਾਜੇ ਨੇ ਤੁਰੰਤ ਆਪਣੇ ਲਈ ਅਜਿਹੀ ਪੋਸ਼ਾਕ ਬਣਾਉਣ ਦਾ ਆਦੇਸ਼ ਦੇ ਦਿੱਤਾ ਅਤੇ ਦੋਨੋਂ ਠੱਗ ਬੁਣਨ, ਕੱਟਣ ਅਤੇ ਸਿਉਣ ਦਾ ਨਾਟਕ ਕਰਨ ਲੱਗ ਪਏ। ਰਾਜੇ ਨੇ ਕਈ ਵਾਰ ਆਪਣੇ ਮੰਤਰੀਆਂ ਨੂੰ ਕੰਮ ਦੀ ਰਫ਼ਤਾਰ ਦੇਖਣ ਲਈ ਭੇਜਿਆ ਅਤੇ ਹਰ ਵਾਰ ਉਹਨਾਂ ਨੇ ਉਸ ਨੂੰ ਦੱਸਿਆ ਕਿ ਉਹ ਆਪਣੀਆਂ ਅੱਖਾਂ ਨਾਲ ਨਵੇਂ ਕੱਪੜਿਆਂ ਨੂੰ ਵੇਖ ਕੇ ਆਏ ਹਨ ਤੇ ਉਹ ਸੱਚਮੁੱਚ ਹੀ ਬੇਹੱਦ ਖੂਬਸੂਰਤ ਹਨ। ਦਰਅਸਲ ਰਾਜੇ ਦੇ ਮੰਤਰੀਆਂ ਨੇ ਕੁਝ ਵੀ ਨਹੀਂ ਵੇਖਿਆ ਸੀ, ਪਰ ਉਹ ਮੂਰਖ ਬਣਾਉਣ ਕਹਾਉਣਾ ਨਹੀਂ ਚਾਹੁੰਦੇ ਸਨ ਤੇ ਉਸ ਤੋਂ ਵੀ ਵੱਧ ਆਪਣੇ ਅਹੁਦਿਆਂ ਲਈ ਅਯੋਗ ਐਲਾਨਿਆ ਜਾਣਾ ਤਾਂ ਨਹੀਂ ਹੀ ਚਾਹੁੰਦੇ ਸਨ। ਰਾਜੇ ਨੇ ਤੈਅ ਕੀਤਾ ਕਿ ਜਿਸ ਦਿਨ ਨਵੀਂ ਪੋਸ਼ਾਕ ਤਿਆਰ ਹੋ ਜਾਵੇਗੀ, ਉਸ ਦਿਨ ਇੱਕ ਸ਼ਾਨਦਾਰ ਜਸ਼ਨ ਹੋਵੇਗਾ ਅਤੇ ਰਾਜਾ ਨਵੀਂ ਪੋਸ਼ਾਕ ਪਹਿਨ ਕੇ ਨਗਰ ਵਿੱਚ ਨਿਕਲੇਗਾ। ਰਾਜ ਭਰ ਵਿੱਚ ਇਸ ਦਾ ਐਲਾਨ ਕਰਵਾ ਦਿੱਤਾ ਗਿਆ। ਜਦੋਂ ਉਹ ਦਿਨ ਆਇਆ ਤਾਂ ਠੱਗਾਂ ਨੇ ਰਾਜੇ ਦੇ ਸਾਰੇ ਕੱਪੜੇ ਲਹਾ ਦਿੱਤੇ। ਫਿਰ ਉਹ ਦੇਰ ਤੱਕ ਉਸ ਨੂੰ ਨਵੀਂ ਪੋਸ਼ਾਕ ਵਿੱਚ ਸਜਾਉਣ ਧਜਾਉਣ ਦਾ ਨਾਟਕ ਕਰ ਰਹੇ ਸਨ। ਰਾਜੇ ਦੇ ਦਰਬਾਰੀਆਂ ਅਤੇ ਨੌਕਰਾਂ ਚਾਕਰਾਂ ਨੇ ਇੱਕ ਸੁਰ ਵਿੱਚ ਉਸ ਦੀਆਂ ਤਾਰੀਫਾਂ ਦੇ ਪੁਲ ਬੰਨ੍ਹਣੇ ਸ਼ੁਰੂ ਕਰ ਦਿੱਤੇ, ਕਿਉਂਕਿ ਉਹ ਨਹੀਂ ਚਾਹੁੰਦੇ ਸਨ ਕਿ ਉਹ ਮੂਰਖ ਕਹਾਉਣ ਜਾਂ ਆਪਣੇ ਅਹੁਦਿਆਂ ਲਈ ਅਯੋਗ ਐਲਾਨ ਦਿੱਤੇ ਜਾਣ। ਰਾਜੇ ਨੇ ਸੰਤੁਸ਼ਟੀ ਨਾਲ ਸਿਰ ਹਿਲਾਇਆ ਅਤੇ ਨੰਗ ਧੜੰਗ ਬਾਹਰ ਨਿਕਲ ਚਲਿਆ ਗਿਆ। ਰਸਤੇ ਵਿੱਚ ਦੋਨੋਂ ਪਾਸੇ ਖੜੇ ਲੋਕ ਵੀ ਮੂਰਖ ਕਹਾਉਣਾ ਨਹੀਂ ਚਾਹੁੰਦੇ ਸਨ। ਉਹ ਸਭ ਦੇ ਸਭ ਰਾਜੇ ਦੀ ਨਵੀਂ ਪੋਸ਼ਾਕ ਦੀ ਇਸ ਤਰ੍ਹਾਂ ਪ੍ਰਸ਼ੰਸਾ ਕਰ ਰਹੇ ਸਨ ਜਿਵੇਂ ਉਹ ਸਾਫ਼-ਸਾਫ਼ ਦੇਖ ਰਹੇ ਹੋਣ। ਪਰ ਤਦ ਹੀ ਇੱਕ ਬੱਚਾ ਬੜੀ ਮਾਸੂਮੀਅਤ ਨਾਲ ਬੋਲ ਪਿਆ, "ਓਏ, ਉਸ ਬੰਦੇ ਨੇ ਤਾਂ ਕੁਝ ਵੀ ਨਹੀਂ ਪਾਇਆ ਹੋਇਆ।" ਭੀੜ ਦੇ ਕੰਨਾਂ ਵਿੱਚ ਇਹ ਗੱਲ ਪੈਂਦੇ ਹੀ ਚਾਰੇ ਪਾਸੇ ਫੈਲ ਗਈ ਅਤੇ ਜਲਦੀ ਹੀ ਹਰ ਵਿਅਕਤੀ ਹੱਸ ਰਿਹਾ ਸੀ ਤੇ ਉੱਚੀ-ਉੱਚੀ ਕਹਿ ਰਿਹਾ ਸੀ, "ਓਏ ਹਾਂ, ਰਾਜੇ ਦੇ ਸਰੀਰ ਤੇ ਇੱਕ ਧਾਗਾ ਵੀ ਨਹੀਂ ਹੈ।" ਅਚਾਨਕ ਰਾਜੇ ਦੀ ਸਮਝ ਵਿੱਚ ਆਇਆ ਕਿ ਉਸ ਨੂੰ ਧੋਖਾ ਦਿੱਤਾ ਗਿਆ ਹੈ, ਪਰ ਹੁਣ ਤਾਂ ਖੇਡ ਸ਼ੁਰੂ ਹੋ ਚੁੱਕੀ ਸੀ।
ਤੇ ਉਸ ਨੂੰ ਵਿਚਕਾਰ ਰੋਕਣ ਦਾ ਮਤਲਬ ਹੁੰਦਾ ਹੋਰ ਬੇਇੱਜ਼ਤੀ। ਉਸ ਨੇ ਤੈਅ ਕੀਤਾ ਕਿ ਉਹ ਇਸ ਨੂੰ ਜਾਰੀ ਰੱਖੇਗਾ ਅਤੇ ਛਾਤੀ ਚੌੜੀ ਕਰਕੇ ਅੱਗੇ ਤੁਰ ਪਿਆ। ਇਸ ਤੋਂ ਬਾਅਦ ਕੀ ਹੋਇਆ, ਹੈਂਸ ਐਂਡਰਸਨ ਨੇ ਇਸ ਬਾਰੇ ਕੁਝ ਵੀ ਨਹੀਂ ਕਿਹਾ ਹੈ, ਪਰ ਦਰਅਸਲ ਇਸ ਕਹਾਣੀ ਵਿੱਚ ਹੋਰ ਵੀ ਬਹੁਤ ਕੁਝ ਹੋਇਆ ਸੀ। ਰਾਜਾ ਆਪਣੇ ਸ਼ਾਨਦਾਰ ਜਲੂਸ ਨਾਲ ਅੱਗੇ ਤੁਰਦਾ ਗਿਆ, ਜਿਵੇਂ ਕੁਝ ਹੋਇਆ ਹੀ ਨਾ ਹੋਵੇ, ਅਤੇ ਉਹ ਇੰਨਾ ਆਕੜ ਕੇ ਚੱਲ ਰਿਹਾ ਸੀ ਕਿ ਉਸ ਦੇ ਮੋਢੇ ਅਤੇ ਰੀੜ੍ਹ ਦੀ ਹੱਡੀ ਤੱਕ ਦੁਖਣ ਲੱਗ ਪਏ। ਉਸ ਦੇ ਅਦਿੱਖ ਪੋਸ਼ਾਕ ਦੇ ਪਿਛਲੇ ਭਾਗ ਨੂੰ ਚੁੱਕ ਕੇ ਚੱਲਣ ਦਾ ਨਾਟਕ ਕਰ ਰਹੇ ਸੇਵਕ ਬੜੀ ਮੁਸ਼ਕਲ ਨਾਲ ਆਪਣੇ ਬੁੱਲ੍ਹ ਦਬਾ-ਦਬਾ ਕੇ ਹਾਸਾ ਰੋਕ ਰਹੇ ਸਨ, ਕਿਉਂਕਿ ਉਹ ਮੂਰਖ ਕਹਾਉਣਾ ਨਹੀਂ ਚਾਹੁੰਦੇ ਸਨ। ਅੰਗ ਰੱਖਿਅਕ ਆਪਣੀਆਂ ਨਜ਼ਰਾਂ ਜ਼ਮੀਨ ਤੇ ਗੱਡੀ ਤੁਰ ਰਹੇ ਸਨ, ਕਿਉਂਕਿ ਜੇਕਰ ਕਿਸੇ ਇੱਕ ਦੀ ਵੀ ਨਜ਼ਰ ਆਪਣੇ ਸਾਥੀ ਨਾਲ ਮਿਲ ਜਾਂਦੀ ਤਾਂ ਉਸਦੇ ਮੂੰਹ ਤੋਂ ਜ਼ਰੂਰ ਹਾਸਾ ਛੁੱਟ ਪੈਂਦਾ। ਪਰ ਲੋਕ ਤਾਂ ਵੱਧ ਸਪਸ਼ਟਵਾਦੀ ਹੁੰਦੇ ਹਨ। ਉਹਨਾਂ ਨੂੰ ਆਪਣੇ ਬੁੱਲ੍ਹ ਟੁੱਕਣ ਅਤੇ ਨਜ਼ਰਾਂ ਜ਼ਮੀਨ ਤੇ ਗੱਡ ਕੇ ਰੱਖਣ ਦੀ ਵਜ੍ਹਾ ਸਮਝ ਵਿੱਚ ਨਹੀਂ ਆਈ। ਇਸ ਲਈ ਜਦ ਇੱਕ ਵਾਰ ਇਹ ਨੰਗੀ ਸੱਚਾਈ ਉਜਾਗਰ ਹੋ ਗਈ ਕਿ ਰਾਜੇ ਨੇ ਕੁਝ ਵੀ ਨਹੀਂ ਪਹਿਨਿਆ ਹੋਇਆ, ਤਾਂ ਉਹ ਜ਼ੋਰ-ਜ਼ੋਰ ਨਾਲ ਠਹਾਕੇ ਮਾਰ ਕੇ ਹੱਸਣ ਲੱਗ ਪਏ। ਚੰਗਾ ਰਾਜਾ ਹੈ ਇਹ ਤਾਂ, ਨੰਗ ਧੜੰਗ ਤੁਰਿਆ ਜਾ ਰਿਹਾ ਹੈ, ਇੱਕ ਨੇ ਦੰਦ ਕੱਢਦੇ ਹੋਏ ਆਖਿਆ। ਜ਼ਰੂਰ ਇਸ ਦੀ ਅਕਲ ਘਾਹ ਚਰਨ ਗਈ ਹੈ, ਦੂਜੇ ਨੇ ਠਹਾਕਾ ਮਾਰਿਆ। ਥੁਲ-ਥੁਲ ਬਦਸੂਰਤ ਕੀੜਾ, ਕਿਸੇ ਨੇ ਤਾਨਾ ਮਾਰਿਆ। ਉਸ ਦੇ ਮੋਢੇ ਅਤੇ ਟੰਗਾਂ ਦੇਖੇ ਜਿਵੇਂ ਖੰਭਾਂ ਤੋਂ ਬਿਨਾਂ ਮੁਰਗੀ, ਚੌਥੇ ਆਦਮੀ ਨੇ ਤਾਨਾ ਮਾਰਿਆ। ਇਹਨਾਂ ਤਾਨਿਆਂ ਨਾਲ ਰਾਜੇ ਦਾ ਗੁੱਸਾ ਭੜਕ ਉੱਠਿਆ। ਉਸ ਨੇ ਜਲੂਸ ਰੋਕ ਦਿੱਤਾ ਅਤੇ ਮੰਤਰੀਆਂ ਨੂੰ ਡਾਂਟਿਆ। ਸੁਣਿਆ ਤੁਸੀਂ ਇਹਨਾਂ ਮੂਰਖਾਂ ਅਤੇ ਦੇਸ਼ ਧਰੋਹੀਆਂ ਦੀ ਜ਼ੁਬਾਨ ਬਹੁਤ ਚੱਲਣ ਲੱਗੀ ਹੈ। ਤੁਸੀਂ ਲੋਕ ਰੋਕਦੇ ਕਿਉਂ ਨਹੀਂ ਉਹਨਾਂ ਨੂੰ? ਮੇਰੇ ਨਵੇਂ ਕੱਪੜੇ ਬਹੁਤ ਠਾਠਦਾਰ ਹਨ ਅਤੇ ਇਹਨਾਂ ਨੂੰ ਪਹਿਨ ਕੇ ਮੇਰੀ ਰਾਜਸੀ ਸ਼ਾਨ ਵਧਦੀ ਹੈ। ਤੁਸੀਂ ਸਾਰੇ ਖੁਦ ਇਹ ਗੱਲ ਕਹਿ ਰਹੇ ਸੀ। ਅੱਜ ਤੋਂ ਮੈਂ ਸਿਰਫ ਇਹੋ ਕੱਪੜੇ ਪਹਿਨਾਂਗਾ ਅਤੇ ਦੂਸਰਾ ਕੁਝ ਵੀ ਨਹੀਂ ਪਾਵਾਂਗਾ। ਜੇ ਕੋਈ ਇਹ ਕਹਿਣ ਦੀ ਹਿੰਮਤ ਰੱਖਦਾ ਹੈ ਕਿ ਮੈਂ ਨੰਗਾ ਹਾਂ, ਉਹ ਦੁਸ਼ਟ ਅਤੇ ਗੱਦਾਰ ਹੈ। ਉਸ ਨੂੰ ਫੌਰਨ ਗ੍ਰਿਫਤਾਰ ਕਰਕੇ ਮੌਤ ਦੇ ਘਾਟ ਉਤਾਰ ਦਿੱਤਾ ਜਾਵੇ। ਇਹ ਇੱਕ ਨਵਾਂ ਕਾਨੂੰਨ ਹੈ। ਇਸ ਦਾ ਐਲਾਨ ਤੁਰੰਤ ਸ਼ੁਰੂ ਕਰ ਦਿੱਤਾ ਜਾਵੇ। ਰਾਜੇ ਦੇ ਮੰਤਰੀ ਤੁਰੰਤ ਨੱਠ ਭੱਜ ਕਰਨ ਲੱਗੇ। ਨਗਾਰੇ ਪਿੱਟ-ਪਿੱਟ ਕੇ ਪ੍ਰਜਾ ਨੂੰ ਇਕੱਠਾ ਕੀਤਾ ਗਿਆ ਤੇ ਮੰਤਰੀਆਂ ਨੇ ਪੂਰੀ ਤਾਕਤ ਨਾਲ ਉੱਚੀ ਆਵਾਜ਼ ਵਿੱਚ ਇਸ ਨਵੇਂ ਕਾਨੂੰਨ ਦਾ ਐਲਾਨ ਕਰ ਦਿੱਤਾ। ਹੱਸਣਾ ਅਤੇ ਤਾਨੇ ਮਾਰਨਾ ਬੰਦ ਹੋ ਗਿਆ ਅਤੇ ਰਾਜੇ ਨੇ ਸੰਤੁਸ਼ਟ ਹੋ ਕੇ ਜਲੂਸ ਨੂੰ ਅੱਗੇ ਵਧਾਉਣ ਦਾ ਆਦੇਸ਼ ਦਿੱਤਾ।
ਪਰ ਉਹ ਅਜੇ ਥੋੜ੍ਹੀ ਦੂਰ ਹੀ ਗਿਆ ਸੀ ਕਿ ਠਹਾਕਿਆਂ ਅਤੇ ਤਾਨਿਆਂ ਦੀਆਂ ਆਵਾਜ਼ਾਂ ਉਸ ਦੇ ਕੰਨਾਂ ਵਿੱਚ ਪਟਾਕਿਆਂ ਵਾਂਗ ਗੂੰਜਣ ਲੱਗੀਆਂ। ਉਸ ਦੇ ਪਿੰਡੇ ਤੇ ਇੱਕ ਤਾਗਾ ਵੀ ਨਹੀਂ ਹੈ, ਕਿਹੋ ਜਿਹਾ ਘਿਨਾਉਣਾ ਪਿਲਪਿਲਾ ਸਰੀਰ ਹੈ। ਉਸ ਦਾ ਢਿੱਡ ਵੇਖੋ, ਜਿਵੇਂ ਸੜਿਆ ਹੋਇਆ ਕੱਦੂ। ਉਸ ਦੇ ਨਵੇਂ ਕੱਪੜੇ ਸੱਚਮੁੱਚ ਕਮਾਲ ਦੇ ਹਨ। ਹਰ ਤਾਨੇ ਨਾਲ ਜ਼ੋਰਦਾਰ ਠਹਾਕੇ ਲੱਗਦੇ ਸਨ। ਰਾਜਾ ਫਿਰ ਭੜਕ ਉੱਠਿਆ। ਉਸ ਨੇ ਖਾ ਜਾਣ ਵਾਲੀਆਂ ਨਜ਼ਰਾਂ ਨਾਲ ਮੰਤਰੀਆਂ ਨੂੰ ਘੂਰਿਆ ਅਤੇ ਚਿੰਗਾੜਿਆ। ਇਸ ਨੂੰ ਸੁਣਿਆ ਤੁਸੀਂ? ਹਾਂ ਮਹਾਰਾਜ, ਅਸੀਂ ਸੁਣਿਆ ਇਹਨੂੰ, ਕੰਬਦੇ ਹੋਏ ਮੰਤਰੀਆਂ ਨੇ ਜਵਾਬ ਦਿੱਤਾ। ਕੀ ਤੁਸੀਂ ਭੁੱਲ ਗਏ ਹੁਣੇ-ਹੁਣੇ ਮੈਂ ਕੀ ਨਵਾਂ ਕਾਨੂੰਨ ਬਣਾਇਆ ਹੈ? ਰਾਜੇ ਦੀ ਗੱਲ ਪੂਰੀ ਹੋਣ ਦਾ ਇੰਤਜ਼ਾਰ ਕੀਤੇ ਬਿਨਾਂ ਮੰਤਰੀਆਂ ਨੇ ਸਿਪਾਹੀਆਂ ਨੂੰ ਹੁਕਮ ਦਿੱਤਾ ਕਿ ਉਹਨਾਂ ਸਾਰਿਆਂ ਨੂੰ ਗ੍ਰਿਫਤਾਰ ਕਰ ਲਿਆਉਣ ਜੋ ਹੱਸ ਰਹੇ ਸਨ ਜਾਂ ਤਾਨੇ ਮਾਰ ਰਹੇ ਸਨ। ਚਾਰੇ ਪਾਸੇ ਭਗਦੜ ਮਚ ਗਈ। ਸਿਪਾਹੀ ਇੱਧਰ ਤੋਂ ਉੱਧਰ ਦੌੜਨ ਲੱਗੇ ਅਤੇ ਭੱਜਣ ਦੀ ਕੋਸ਼ਿਸ਼ ਕਰ ਰਹੇ ਲੋਕਾਂ ਨੂੰ ਆਪਣੇ ਭਾਲਿਆਂ ਨਾਲ ਰੋਕਣ ਲੱਗੇ। ਬਹੁਤ ਸਾਰੇ ਲੋਕ ਡਿੱਗ ਪਏ। ਕੁਝ ਦੂਜਿਆਂ ਦੇ ਉੱਪਰ ਤੋਂ ਛਲਾਂਗ ਮਾਰ ਕੇ ਭੱਜਣ ਵਿੱਚ ਸਫਲ ਹੋ ਗਏ। ਤਾਨਿਆਂ ਅਤੇ ਹਾਸੇ ਦੀ ਜਗ੍ਹਾ ਚੀਕਾਂ ਅਤੇ ਸਿਸਕੀਆਂ ਸੁਣਾਈ ਦੇਣ ਲੱਗ ਪਈਆਂ। ਲਗਭਗ ਪੰਜਾਹ ਲੋਕ ਫੜੇ ਗਏ ਅਤੇ ਰਾਜੇ ਨੇ ਉਹਨਾਂ ਨੂੰ ਉੱਥੇ ਹੀ ਮਾਰ ਦੇਣ ਦਾ ਹੁਕਮ ਦਿੱਤਾ, ਤਾਂ ਕਿ ਪ੍ਰਜਾ ਸਮਝ ਜਾਵੇ ਕਿ ਉਸ ਦੇ ਮੂੰਹ ਤੋਂ ਨਿਕਲੀ ਗੱਲ ਲੋਕ ਕਾਨੂੰਨ ਹੈ ਅਤੇ ਕੋਈ ਉਸ ਦਾ ਮਜ਼ਾਕ ਨਹੀਂ ਉਡਾ ਸਕਦਾ। ਉਸ ਦਿਨ ਤੋਂ ਬਾਅਦ ਰਾਜੇ ਨੇ ਕੋਈ ਕੱਪੜਾ ਨਹੀਂ ਪਾਇਆ। ਨਗਰ ਤੋਂ ਲੈ ਕੇ ਦਰਬਾਰ ਤੱਕ ਹਰ ਜਗ੍ਹਾ ਉਹ ਨੰਗਾ ਹੀ ਜਾਂਦਾ ਸੀ ਅਤੇ ਵਿੱਚ-ਵਿੱਚ ਨੂੰ ਆਪਣੀ ਪੋਸ਼ਾਕ ਦੇ ਵੱਟ ਠੀਕ ਕਰਨ ਦਾ ਡਰਾਮਾ ਕਰਦਾ ਰਹਿੰਦਾ ਸੀ। ਉਸ ਦੀਆਂ ਰਾਣੀਆਂ ਅਤੇ ਦਰਬਾਰੀ ਸ਼ੁਰੂ-ਸ਼ੁਰੂ 'ਚ ਉਸ ਨੂੰ ਆਪਣੇ ਕਰੂਪ ਪਿਲਪਿਲੇ ਸਰੀਰ ਨਾਲ ਘੁੰਮਦੇ ਅਤੇ ਅਜਿਹੀਆਂ ਹਰਕਤਾਂ ਕਰਦੇ ਦੇਖ ਕੇ ਮਜ਼ਾ ਲੈਂਦੇ ਸਨ, ਪਰ ਹੌਲੀ-ਹੌਲੀ ਉਹ ਅਜਿਹਾ ਵਿਖਾਵਾ ਕਰਨਾ ਸਿੱਖ ਗਏ ਜਿਵੇਂ ਕੋਈ ਗੱਲ ਹੋਈ ਹੀ ਨਾ। ਉਹ ਇਸ ਦੇ ਆਦੀ ਹੋ ਗਏ ਅਤੇ ਹੁਣ ਉਹ ਰਾਜੇ ਨੂੰ ਉਵੇਂ ਹੀ ਦੇਖਦੇ ਸਨ ਜਿਵੇਂ ਉਸਨੇ ਪੂਰੇ ਕੱਪੜੇ ਪਾਏ ਹੋਣ। ਰਾਣੀਆਂ ਅਤੇ ਦਰਬਾਰੀ ਇਸ ਤੋਂ ਸਿਵਾ ਕੁਝ ਹੋਰ ਕਰ ਵੀ ਕੀ ਸਕਦੇ ਸਨ? ਨਹੀਂ ਤਾਂ ਉਹ ਆਪਣੇ ਅਹੁਦਿਆਂ ਅਤੇ ਇੱਥੋਂ ਤੱਕ ਕਿ ਆਪਣੀ ਜਾਨ ਤੋਂ ਵੀ ਹੱਥ ਧੋ ਬਹਿੰਦੇ। ਪਰ ਇੰਨੀਆਂ ਜੀ-ਤੋੜ ਕੋਸ਼ਿਸ਼ਾਂ ਦੇ ਬਾਵਜੂਦ ਵੀ ਇੱਕ ਪਲ ਦੀ ਲਾਪਰਵਾਹੀ ਵੀ ਉਹਨਾਂ ਦੇ ਸਰਵਨਾਸ਼ ਦਾ ਕਾਰਨ ਬਣ ਸਕਦੀ ਸੀ। ਇੱਕ ਦਿਨ ਰਾਜੇ ਦੀ ਪਿਆਰੀ ਰਾਣੀ ਉਸ ਨੂੰ ਖੁਸ਼ ਕਰਨ ਲਈ ਆਪਣੇ ਹੱਥਾਂ ਨਾਲ ਸ਼ਰਾਬ ਪਿਲਾ ਰਹੀ ਸੀ। ਉਸ ਨੇ ਲਾਲ ਸ਼ਰਾਬ ਦਾ ਇੱਕ ਪਿਆਲਾ ਭਰ ਕੇ ਰਾਜੇ ਦੇ ਬੁੱਲ੍ਹਾਂ ਨੂੰ ਲਾਇਆ ਅਤੇ ਖੂਬ ਮਿੱਠੇ ਸੁਰ ਵਿੱਚ ਬੋਲੀ, ਇਉਂ ਪੀਓ ਅਤੇ ਈਸ਼ਵਰ ਕਰੇ ਕਿ ਤੁਸੀਂ ਹਮੇਸ਼ਾ ਜਿਉਂਦੇ ਰਹੋ। ਰਾਜਾ ਇੰਨਾ ਖੁਸ਼ ਹੋਇਆ ਕਿ ਉਸਨੇ ਇੱਕ ਸਾਹ ਵਿੱਚ ਪਿਆਲਾ ਖਾਲੀ ਕਰ ਦਿੱਤਾ, ਪਰ ਉਸਨੇ ਸ਼ਾਇਦ ਕੁਝ ਜ਼ਿਆਦਾ ਹੀ ਜਲਦੀ ਕਰ ਦਿੱਤੀ, ਕਿਉਂਕਿ ਉਸ ਨੂੰ ਖੰਘ ਆ ਗਈ ਅਤੇ ਸ਼ਰਾਬ ਉਸ ਦੀ ਛਾਤੀ ਤੇ ਵਹਿ ਗਈ। "ਓ, ਤੁਹਾਡੀ ਛਾਤੀ ਤੇ ਧੱਬਾ ਲੱਗ ਗਿਆ ਹੈ," ਰਾਣੀ ਬੋਲ ਪਈ। "ਕੀ? ਮੇਰੀ ਛਾਤੀ ਤੇ?"
ਆਪਣੀ ਭੁੱਲ ਦਾ ਅਹਿਸਾਸ ਹੁੰਦੇ ਹੀ ਰਾਜੇ ਦੀ ਪਿਆਰੀ ਰਾਣੀ ਦਾ ਚਿਹਰਾ ਪੀਲਾ ਪੈ ਗਿਆ। ਨਹੀਂ, ਤੁਹਾਡੀ ਛਾਤੀ ਤੇ ਨਹੀਂ, ਉਸ ਨੇ ਕੰਬਦੇ ਹੋਏ ਸੁਰ ਵਿੱਚ ਆਪਣੀ ਭੁੱਲ ਸੁਧਾਰੀ। ਤੁਹਾਡੀ ਪੋਸ਼ਾਕ ਤੇ ਧੱਬਾ ਲੱਗ ਗਿਆ ਹੈ। ਤੂੰ ਕਿਹਾ ਕਿ ਮੇਰੀ ਛਾਤੀ ਤੇ ਧੱਬਾ ਲੱਗ ਗਿਆ ਹੈ। ਇਹ ਉਹੀ ਗੱਲ ਹੋਈ ਕਿ ਮੈਂ ਕੁਝ ਵੀ ਨਹੀਂ ਪਹਿਨਿਆ ਹੋਇਆ। ਬੇਵਕੂਫ ਕਿਤੋਂ ਦੀ! ਤੂੰ ਧੋਖੇਬਾਜ਼ ਏਂ ਅਤੇ ਤੂੰ ਮੇਰਾ ਕਾਨੂੰਨ ਤੋੜਿਆ ਹੈ। ਇੰਨਾ ਕਹਿਣ ਦੇ ਨਾਲ ਹੀ ਰਾਜਾ ਚੀਕਿਆ, ਲੈ ਜਾਓ ਇਸ ਨੂੰ ਜਲਾਦ ਕੋਲ, ਅਤੇ ਉਸ ਦੇ ਸਿਪਾਹੀ ਰਾਣੀ ਨੂੰ ਘਸੀਟ ਕੇ ਲੈ ਗਏ। ਰਾਜੇ ਦਾ ਇੱਕ ਬਹੁਤ ਹੀ ਵਿਦਵਾਨ ਮੰਤਰੀ ਵੀ ਰਾਜੇ ਦੀ ਸਨਕ ਦਾ ਸ਼ਿਕਾਰ ਹੋਇਆ। ਭਾਵੇਂ ਕਿ ਉਸਨੇ ਸਭ ਕੁਝ ਅਣਦੇਖਾ ਕਰਨ ਦੀ ਆਦਤ ਪਾ ਲਈ ਸੀ, ਪਰ ਉਸ ਨੂੰ ਭਰੇ ਦਰਬਾਰ ਵਿੱਚ ਇੱਕ ਅਜਿਹੇ ਆਦਮੀ ਨੂੰ ਰਾਜਾ ਕਹਿਣ ਵਿੱਚ ਸ਼ਰਮ ਆਉਂਦੀ ਸੀ ਜੋ ਗੱਦੀ ਤੇ ਬਿਲਕੁਲ ਨੰਗਾ ਬੈਠਦਾ ਸੀ। ਮਨ ਹੀ ਮਨ ਵਿੱਚ ਉਹ ਉਸ ਨੂੰ ਗੰਜਾ ਬਾਂਦਰ ਕਹਿੰਦਾ ਸੀ। ਉਹ ਡਰਦਾ ਸੀ ਕਿ ਜੇਕਰ ਕਿਸੇ ਦਿਨ ਉਸ ਦੇ ਮੂੰਹ ਤੋਂ ਲਾਪਰਵਾਹੀ ਨਾਲ ਕੋਈ ਗੱਲ ਨਿਕਲ ਗਈ ਜਾਂ ਉਹ ਕਿਸੇ ਗਲਤ ਮੌਕੇ ਤੇ ਹੱਸ ਪਿਆ ਤਾਂ ਉਸ ਦੀ ਬਰਬਾਦੀ ਤੈਅ ਹੈ। ਇਸ ਲਈ ਉਸਨੇ ਆਪਣੀ ਬੁੱਢੀ ਮਾਂ ਨੂੰ ਦੇਖਣ ਘਰ ਜਾਣ ਦੇ ਬਹਾਨੇ ਨਾਲ ਰਾਜੇ ਤੋਂ ਛੁੱਟੀ ਮੰਗੀ। ਰਾਜੇ ਨੇ ਕਿਹਾ ਕਿ ਮੈਂ ਕਿਸੇ ਮਾਂ ਭਗਤ ਪੁੱਤਰ ਦੀ ਪ੍ਰਾਰਥਨਾ ਨੂੰ ਭਲਾ ਕਿਵੇਂ ਠੁਕਰਾ ਸਕਦਾ, ਅਤੇ ਉਸਨੇ ਉਸ ਨੂੰ ਜਾਣ ਦੀ ਛੁੱਟੀ ਦੇ ਦਿੱਤੀ। ਮੰਤਰੀ ਨੂੰ ਉਸ ਸਮੇਂ ਅਜਿਹਾ ਮਹਿਸੂਸ ਹੋ ਰਿਹਾ ਸੀ ਜਿਵੇਂ ਉਸ ਨੂੰ ਮੋਟੀਆਂ-ਮੋਟੀਆਂ ਜੰਜੀਰਾਂ ਤੋਂ ਛੁਟਕਾਰਾ ਮਿਲ ਗਿਆ ਹੋਵੇ। ਉਸਨੇ ਸੁੱਖ ਦਾ ਸਾਹ ਲਿਆ ਅਤੇ ਉਸ ਦੇ ਮੂੰਹੋਂ ਹੌਲੀ ਜਿਹੀ ਨਿਕਲ ਗਿਆ, ਰੱਬ ਦਾ ਲੱਖ ਲੱਖ ਸ਼ੁਕਰ ਹੈ, ਹੁਣ ਮੈਨੂੰ ਉਸ ਨੰਗੇ ਰਾਜੇ ਨੂੰ ਹੋਰ ਨਹੀਂ ਵੇਖਣਾ ਪਏਗਾ। ਰਾਜੇ ਦੇ ਕੰਨ ਵਿੱਚ ਭਣਕ ਪਈ ਤਾਂ ਉਸਨੇ ਸੇਵਾਦਾਰਾਂ ਨੂੰ ਪੁੱਛਿਆ, ਕੀ ਕਿਹਾ ਉਸਨੇ? ਸੇਵਾਦਾਰ ਵੀ ਡਰ ਕਾਰਨ ਹੋਰ ਕੋਈ ਗੱਲ ਨਹੀਂ ਬਣਾ ਸਕੇ ਅਤੇ ਉਹਨਾਂ ਸਾਰੀ ਗੱਲ ਉਹਨੂੰ ਦੱਸ ਦਿੱਤੀ। ਅੱਛਾ, ਤਾਂ ਤੂੰ ਇਸ ਲਈ ਛੁੱਟੀ ਮੰਗੀ ਸੀ ਕਿਉਂਕਿ ਤੂੰ ਮੈਨੂੰ ਦੇਖਣਾ ਬਰਦਾਸ਼ਤ ਨਹੀਂ ਕਰ ਸਕਦਾ, ਰਾਜਾ ਚੀਕਿਆ। ਤੂੰ ਮੇਰਾ ਕਾਨੂੰਨ ਤੋੜਿਆ ਏ। ਹੁਣ ਵੇਖ, ਮੈਂ ਅਜਿਹਾ ਇੰਤਜ਼ਾਮ ਕਰਦਾ ਹਾਂ ਕਿ ਤੂੰ ਘਰ ਪਹੁੰਚ ਹੀ ਨਾ ਸਕੇ। ਇਸ ਤੋਂ ਬਾਅਦ ਉਸਨੇ ਆਪਣੇ ਜਲਾਦਾਂ ਨੂੰ ਹੁਕਮ ਦਿੱਤਾ ਕਿ ਉਹ ਮੰਤਰੀ ਨੂੰ ਲੈ ਜਾਣ ਅਤੇ ਉਸ ਦੀ ਗਰਦਨ ਉਡਾ ਦੇਣ। ਇਹਨਾਂ ਘਟਨਾਵਾਂ ਤੋਂ ਬਾਅਦ ਸਾਰੇ ਰਾਜ ਅਤੇ ਦਰਬਾਰ ਵਿੱਚ ਹਰ ਵਿਅਕਤੀ ਹੋਰ ਵੱਧ ਸਾਵਧਾਨ ਹੋ ਗਿਆ। ਪਰ ਆਮ ਲੋਕਾਂ ਨੇ ਤਾਂ ਰਾਣੀਆਂ ਅਤੇ ਦਰਬਾਰੀਆਂ ਜਿਹੀ ਚਲਾਕੀ ਸਿੱਖੀ ਨਹੀਂ ਸੀ। ਜਦੋਂ ਵੀ ਰਾਜਾ ਲੋਕਾਂ ਸਾਹਮਣੇ ਆਉਂਦਾ ਸੀ ਅਤੇ ਉਹ ਉਸ ਦੇ ਡਰਾਮੇ ਨੂੰ ਅਤੇ ਉਸ ਦੇ ਭੱਦੇ ਸਰੀਰ ਨੂੰ ਵੇਖਦੇ ਸਨ, ਉਹ ਆਪਣਾ ਹਾਸਾ ਰੋਕ ਨਾ ਪਾਉਂਦੇ। ਇਸ ਤੋਂ ਬਾਅਦ ਹੱਤਿਆਵਾਂ ਦਾ ਸਿਲਸਿਲਾ ਸ਼ੁਰੂ ਹੋ ਜਾਂਦਾ ਸੀ। ਇੱਕ ਦਿਨ ਜਦੋਂ ਰਾਜਾ ਮੰਦਰ ਵਿੱਚ ਯੋਗ ਕਰਨ ਲਈ ਗਿਆ ਤਾਂ ਉਸ ਦੇ ਸਿਪਾਹੀਆਂ ਨੇ ਤਿੰਨ ਸੌ ਲੋਕਾਂ ਨੂੰ ਜੱਲਾਦ ਦੇ ਹਵਾਲੇ ਕਰ ਦਿੱਤਾ। ਜਿਸ ਦਿਨ ਉਹ ਆਪਣੇ ਸਿਪਾਹੀਆਂ ਦਾ ਮੁਆਇਨਾ ਕਰਨ ਨਿਕਲਿਆ, ਉਸ ਦਿਨ ਪੰਜ ਸੌ ਲੋਕ ਮੌਤ ਦੇ ਘਾਟ ਉਤਾਰੇ ਗਏ ਅਤੇ ਇੱਕ ਦਿਨ ਜਦੋਂ ਉਹ ਰਾਜੇ ਦੇ ਸ਼ਾਹੀ ਦੌਰੇ ਤੇ ਨਿਕਲਿਆ ਤਾਂ ਰਾਜ ਭਰ ਵਿੱਚ ਹਜ਼ਾਰਾਂ ਲੋਕ ਮਾਰੇ ਗਏ।
ਇੱਕ ਦਿਆਲੂ ਬੁੱਢੇ ਮੰਤਰੀ ਨੇ ਸੋਚਿਆ ਕਿ ਰਾਜਾ ਹੱਥ ਤੋਂ ਬਾਹਰ ਜਾ ਰਿਹਾ ਹੈ ਤੇ ਹੁਣ ਇਹ ਸਭ ਬੰਦ ਹੋਣਾ ਚਾਹੀਦਾ ਹੈ। ਪਰ ਰਾਜਾ ਇਹ ਕਦੇ ਵੀ ਨਾ ਮੰਨਦਾ ਕਿ ਉਹ ਗਲਤ ਹੈ। ਉਸ ਨੂੰ ਉਸ ਦੀ ਗਲਤੀ ਦੱਸਣਾ ਆਪਣੇ ਗਲੇ ਵਿੱਚ ਫੰਦਾ ਪਾਉਣ ਬਰਾਬਰ ਸੀ। ਬੁੱਢੇ ਮੰਤਰੀ ਨੇ ਸੋਚਿਆ ਕਿ ਜੇਕਰ ਕਿਸੇ ਤਰ੍ਹਾਂ ਨਾਲ ਰਾਜੇ ਨੂੰ ਫਿਰ ਤੋਂ ਕੱਪੜੇ ਪਹਿਨਾ ਦਿੱਤੇ ਜਾਣ ਤਾਂ ਲੋਕਾਂ ਦਾ ਹਾਸਾ ਤੇ ਤਾਅਨੇ ਰੁਕ ਜਾਣਗੇ ਅਤੇ ਲੋਕਾਂ ਦੀ ਜਾਨ ਬਚ ਜਾਵੇਗੀ। ਕਈ ਰਾਤਾਂ ਤੱਕ ਜਾਗ-ਜਾਗ ਕੇ ਉਹ ਸੋਚਦਾ ਰਿਹਾ ਕਿ ਕੀ ਕਰੇ ਜਿਸ ਨਾਲ ਸੱਪ ਵੀ ਮਰ ਜਾਵੇ ਤੇ ਸੋਟੀ ਵੀ ਨਾ ਟੁੱਟੇ। ਆਖਰ ਉਸ ਨੂੰ ਇੱਕ ਯੋਜਨਾ ਸੁੱਝੀ ਅਤੇ ਉਹ ਰਾਜੇ ਕੋਲ ਗਿਆ। ਉਸ ਨੇ ਕਿਹਾ, ਮੇਰੇ ਮਾਲਕ, ਤੁਹਾਡਾ ਇੱਕ ਵਫਾਦਾਰ ਸੇਵਾਦਾਰ ਹੋਣ ਦੇ ਨਾਤੇ ਮੈਂ ਤੁਹਾਨੂੰ ਇੱਕ ਸੁਝਾਅ ਦੇਣਾ ਚਾਹੁੰਦਾ ਹਾਂ। ਤੁਸੀਂ ਹਮੇਸ਼ਾ ਨਵੇਂ-ਨਵੇਂ ਕੱਪੜੇ ਦੇ ਸ਼ੌਕੀਨ ਰਹੇ ਹੋ, ਕਿਉਂਕਿ ਉਹਨਾਂ ਨਾਲ ਤੁਹਾਡੀ ਸ਼ਾਨੋ ਸ਼ੌਕਤ ਵਿੱਚ ਚਾਰ ਚੰਨ ਲੱਗ ਜਾਂਦੇ ਹਨ। ਪਰ ਹੁਣ ਬਹੁਤ ਦਿਨਾਂ ਤੋਂ ਤੁਸੀਂ ਰਾਜ-ਕਾਜ ਦੇ ਮਸਲਿਆਂ ਵਿੱਚ ਇੰਨੇ ਰੁੱਝੇ ਹੋਏ ਹੋ ਕਿ ਤੁਹਾਨੂੰ ਨਵੇਂ ਕੱਪੜਿਆਂ ਦਾ ਧਿਆਨ ਹੀ ਨਹੀਂ ਰਿਹਾ। ਜੋ ਪੋਸ਼ਾਕ ਤੁਸੀਂ ਪਹਿਨੀ ਹੋਈ ਹੈ, ਉਸ ਦਾ ਰੰਗ ਫਿੱਕਾ ਪੈ ਗਿਆ ਹੈ। ਤੁਸੀਂ ਆਪਣੇ ਦਰਜੀਆਂ ਨੂੰ ਆਦੇਸ਼ ਦਿਓ ਕਿ ਉਹ ਤੁਹਾਡੇ ਲਈ ਇੱਕ ਨਵੀਂ ਅਤੇ ਸ਼ਾਨਦਾਰ ਪੋਸ਼ਾਕ ਬਣਾ ਕੇ ਦੇਣ। ਕੀ ਕਿਹਾ? ਮੇਰੀ ਪੋਸ਼ਾਕ ਦਾ ਰੰਗ ਫਿੱਕਾ ਪੈ ਰਿਹਾ ਹੈ? ਉਸ ਨੇ ਆਪਣੇ ਸਰੀਰ ਤੇ ਹੱਥ ਫੇਰਦੇ ਹੋਏ ਕਿਹਾ, ਬਕਵਾਸ, ਇਹ ਜਾਦੂਈ ਪੋਸ਼ਾਕ ਹੈ, ਇਸ ਦਾ ਰੰਗ ਕਦੇ ਫਿੱਕਾ ਨਹੀਂ ਪੈ ਸਕਦਾ। ਤੁਸੀਂ ਸੁਣਿਆ ਨਹੀਂ, ਮੈਂ ਕਿਹਾ ਸੀ ਕਿ ਹੁਣ ਮੈਂ ਇਸ ਤੋਂ ਸਿਵਾ ਹੋਰ ਕੁਝ ਨਹੀਂ ਪਹਿਨ ਸਕਦਾ। ਤੂੰ ਚਾਹੁੰਦਾ ਏਂ ਕਿ ਮੈਂ ਇਸ ਨੂੰ ਉਤਾਰ ਦੇਵਾਂ ਤਾਂ ਕਿ ਭੱਦਾ ਲੱਗਾਂ? ਚੱਲ, ਤੇਰੀ ਉਮਰ ਅਤੇ ਤੇਰੀਆਂ ਪਿਛਲੀਆਂ ਸਾਰੀਆਂ ਸੇਵਾਵਾਂ ਦਾ ਖਿਆਲ ਕਰਕੇ ਤੇਰੀ ਜਾਨ ਬਖਸ਼ ਦੇ ਰਿਹਾ, ਪਰ ਤੇਰੀ ਬਾਕੀ ਜ਼ਿੰਦਗੀ ਹੁਣ ਜੇਲ੍ਹ ਵਿੱਚ ਗੁਜ਼ਰੇਗੀ। ਸੈਂਕੜੇ ਬੇਗੁਨਾਹਾਂ ਨੂੰ ਮੌਤ ਦੀ ਸਜ਼ਾ ਦੇਣ ਦਾ ਸਿਲਸਿਲਾ ਚੱਲਦਾ ਰਿਹਾ। ਉਲਟਾ ਲੋਕਾਂ ਦਾ ਹਾਸਾ ਬੰਦ ਨਾ ਹੋਣ ਤੋਂ ਰਾਜਾ ਇੱਕਦਮ ਚਿੜ ਗਿਆ ਤੇ ਉਸਨੇ ਹੋਰ ਵੀ ਸਖਤ ਕਾਨੂੰਨ ਬਣਾ ਦਿੱਤਾ। ਇਸ ਵਾਰ ਉਸਨੇ ਫਰਮਾਨ ਜਾਰੀ ਕਰ ਦਿੱਤਾ ਕਿ ਜਦੋਂ ਰਾਜਾ ਸੜਕ ਉੱਤੇ ਨਿਕਲੇ, ਉਸ ਸਮੇਂ ਕਿਤੋਂ ਵੀ ਕਿਸੇ ਵੀ ਤਰ੍ਹਾਂ ਦੀ ਆਵਾਜ਼ ਨਹੀਂ ਆਉਣੀ ਚਾਹੀਦੀ। ਜੇਕਰ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਆਵਾਜ਼ ਕੱਢੀ ਤਾਂ ਉਸ ਨੂੰ ਹਾਥੀ ਨਾਲ ਕੁਚਲਵਾ ਦਿੱਤਾ ਜਾਵੇਗਾ। ਇਸ ਕਾਨੂੰਨ ਦੇ ਐਲਾਨ ਤੋਂ ਬਾਅਦ ਰਾਜ ਭਰ ਦੇ ਪਤਵੰਤੇ ਨਾਗਰਿਕ ਸੋਚਣ ਲੱਗੇ ਕਿ ਹੁਣ ਤਾਂ ਰਾਜਾ ਅੱਤ ਕਰ ਰਿਹਾ ਹੈ। ਠੀਕ ਹੈ ਕਿ ਰਾਜੇ ਦਾ ਹਾਸਾ ਉਡਾਉਣਾ ਚੰਗੀ ਗੱਲ ਨਹੀਂ ਹੈ, ਪਰ ਦੂਜੀਆਂ ਚੀਜ਼ਾਂ ਬਾਰੇ ਗੱਲ ਕਰਨ ਤੇ ਮੌਤ ਦੀ ਸਜ਼ਾ ਕਿਉਂ ਦਿੱਤੀ ਜਾਵੇ? ਉਹ ਸਾਰੇ ਜਲੂਸ ਬਣਾ ਕੇ ਰਾਜੇ ਦੇ ਕੋਲ ਚਲੇ ਗਏ ਤੇ ਰਾਜ ਮਹਿਲ ਦੇ ਬਾਹਰ ਗੋਡਿਆਂ ਭਾਰ ਝੁੱਕ ਕੇ ਬੋਲੇ, ਕਿ ਉਹ ਰਾਜੇ ਨੂੰ ਇੱਕ ਅਰਜ਼ੀ ਦੇਣ ਆਏ ਹਨ। ਘਬਰਾਇਆ ਹੋਇਆ ਰਾਜਾ ਬਾਹਰ ਆਇਆ ਅਤੇ ਗਰਜ ਕੇ ਬੋਲਿਆ, ਤੁਸੀਂ ਲੋਕ ਇੱਥੇ ਕੀ ਕਰਨ ਆਏ ਹੋ? ਵਿਦਰੋਹ ਕਰਨਾ ਚਾਹੁੰਦੇ ਹੋ? ਅਸੀਂ ਮਹਾਰਾਜ ਅੱਗੇ ਪ੍ਰਾਰਥਨਾ ਕਰਨ ਆਏ ਹਾਂ ਕਿ ਸਾਡੀ ਹੱਸਣ ਬੋਲਣ ਦੀ ਆਜ਼ਾਦੀ ਵਾਪਸ ਕਰ ਦਿੱਤੀ ਜਾਵੇ। ਜੋ ਤੁਹਾਡੇ ਤੇ ਚਿੱਕੜ ਸੁੱਟਦੇ ਹਨ ਅਤੇ ਮਜ਼ਾਕ ਉਡਾਉਂਦੇ ਹਨ, ਉਹ ਬੁਰੇ ਲੋਕ ਹਨ ਅਤੇ ਉਹਨਾਂ ਨੂੰ ਜ਼ਰੂਰ ਮਾਰ ਦੇਣਾ ਚਾਹੀਦਾ ਹੈ। ਪਰ ਅਸੀਂ ਸਾਰੇ ਲੋਕ ਰਾਜ ਭਗਤ ਇਮਾਨਦਾਰ ਨਾਗਰਿਕ ਹਾਂ ਅਤੇ ਤੁਹਾਡੇ ਅੱਗੇ ਪ੍ਰਾਰਥਨਾ ਕਰਦੇ ਹਾਂ ਕਿ ਤੁਸੀਂ ਆਪਣਾ ਨਵਾਂ ਕਾਨੂੰਨ ਵਾਪਸ ਲੈ ਲਓ। ਆਜ਼ਾਦੀ ਅਤੇ ਤੁਹਾਨੂੰ ਲੋਕਾਂ ਨੂੰ? ਜੇ ਤੁਸੀਂ ਆਜ਼ਾਦੀ ਚਾਹੁੰਦੇ ਹੋ ਤਾਂ ਮੇਰੀ ਪ੍ਰਜਾ ਨਹੀਂ ਰਹਿ ਸਕਦੇ। ਜੇ ਤੁਸੀਂ ਮੇਰੀ ਪ੍ਰਜਾ ਬਣੇ ਰਹਿਣਾ ਚਾਹੁੰਦੇ ਹੋ ਤਾਂ ਮੇਰੇ ਕਾਨੂੰਨ ਮੰਨਣੇ ਪੈਣੇ ਨੇ ਅਤੇ ਮੇਰੇ ਕਾਨੂੰਨ ਲੋਹੇ ਵਾਂਗ ਸਖਤ ਨੇ। ਉਹਨਾਂ ਨੂੰ ਮੈਂ ਵਾਪਸ ਲੈ ਲਾਂ? ਕਦੇ ਨਹੀਂ। ਇੰਨਾ ਕਹਿਣ ਦੇ ਨਾਲ ਹੀ ਰਾਜਾ ਮੁੜਿਆ ਅਤੇ ਆਪਣੇ ਮਹਿਲ ਵਿੱਚ ਚਲਿਆ ਗਿਆ। ਨਾਗਰਿਕਾਂ ਨੇ ਇਸ ਤੋਂ ਅੱਗੇ ਬੋਲਣ ਦੀ ਹਿੰਮਤ ਨਾ ਕੀਤੀ। ਡਰਦੇ ਡਰਦੇ ਉਹਨਾਂ ਨੇ ਹੌਲੀ ਜਿਹੇ ਸਿਰ ਚੁੱਕੇ ਅਤੇ ਦੇਖਿਆ ਕਿ ਰਾਜਾ ਜਾ ਚੁੱਕਾ ਹੈ। ਹੁਣ ਉਹ ਵਾਪਸ ਮੁੜਨ ਤੋਂ ਬਿਨਾਂ ਕੁਝ ਕਰ ਵੀ ਨਹੀਂ ਸਕਦੇ ਸਨ। ਇਸ ਤੋਂ ਬਾਅਦ ਲੋਕਾਂ ਨੇ ਇੱਕ ਨਵਾਂ ਤਰੀਕਾ ਅਪਣਾ ਲਿਆ। ਜਦੋਂ ਰਾਜਾ ਬਾਹਰ ਜਾਂਦਾ ਸੀ, ਉਦੋਂ ਉਹ ਬੰਦ ਦਰਵਾਜ਼ੇ ਪਿੱਛੇ ਆਪਣੇ ਘਰਾਂ ਵਿੱਚ ਹੀ ਕੈਦ ਰਹਿੰਦੇ ਸਨ, ਸੜਕਾਂ ਤੇ ਝਾਕਦੇ ਤੱਕ ਨਹੀਂ ਸਨ। ਇੱਕ ਦਿਨ ਰਾਜਾ ਆਪਣੇ ਮੰਤਰੀਆਂ ਅਤੇ ਅੰਗ ਰੱਖਿਅਕਾਂ ਨਾਲ ਮਹਿਲ ਤੋਂ ਬਾਹਰ ਆਪਣੀ ਆਰਾਮਗਾਹ ਲਈ ਗਿਆ। ਸਾਰੀਆਂ ਸੜਕਾਂ ਸੁੰਨੀਆਂ ਪਈਆਂ ਸਨ ਅਤੇ ਦੋਹੇ ਪਾਸੇ ਘਰਾਂ ਦੇ ਦਰਵਾਜ਼ੇ ਬੰਦ ਸਨ। ਜੋ ਇਕੱਲੀ ਆਵਾਜ਼ ਉਹਨਾਂ ਨੂੰ ਸੁਣਾਈ ਦੇ ਰਹੀ ਸੀ, ਉਹ ਉਹਨਾਂ ਦੇ ਆਪਣੇ ਪੈਰਾਂ ਦੇ ਕਦਮਾਂ ਦੀ, ਜਿਵੇਂ ਰਾਤ ਦੀ ਚੁੱਪੀ ਵਿੱਚ ਕੋਈ ਫੌਜ ਮਾਰਚ ਕਰ ਰਹੀ ਹੋਵੇ। ਤਦ ਅਚਾਨਕ ਰਾਜਾ ਰੁਕ ਗਿਆ ਅਤੇ ਕੰਨ ਖੜੇ ਕਰਦੇ ਹੋਏ ਮੰਤਰੀਆਂ ਤੇ ਗਰਜਿਆ, ਸੁਣ ਰਹੇ ਹੋ ਇਹ ਆਵਾਜ਼? ਮੰਤਰੀਆਂ ਨੇ ਵੀ ਸੁਣਨ ਲਈ ਕੰਨ ਲਾ ਲਏ। ਹਾਂ, ਇੱਕ ਬੱਚਾ ਰੋ ਰਿਹਾ ਹੈ, ਇੱਕ ਬੋਲਿਆ। ਇੱਕ ਔਰਤ ਗਾ ਰਹੀ ਹੈ, ਦੂਜਾ ਬੋਲਿਆ। ਇਹ ਬੰਦਾ ਜ਼ਰੂਰ ਨਸ਼ੇ ਨਾਲ ਡੱਕਿਆ ਹੋਏਗਾ, ਬਦਮਾਸ਼ ਕਿਤੋਂ ਦਾ, ਦੰਦ ਕੱਢ ਰਿਹਾ ਹੈ, ਤੀਜੇ ਮੰਤਰੀ ਨੇ ਕਿਹਾ। ਆਪਣੇ ਮੰਤਰੀਆਂ ਨੂੰ ਸਾਰਾ ਮਾਮਲਾ ਇੰਨਾ ਹਲਕਾ ਬਣਾਉਂਦੇ ਦੇਖ ਕੇ ਰਾਜਾ ਭੜਕ ਪਿਆ। ਕੀ ਤੁਸੀਂ ਲੋਕ ਮੇਰਾ ਨਵਾਂ ਕਾਨੂੰਨ ਭੁੱਲ ਗਏ ਹੋ? ਉਹ ਪੂਰੀ ਤਾਕਤ ਨਾਲ ਚੀਕਿਆ। ਗੁੱਸੇ ਮਾਰੇ ਉਸ ਦੀਆਂ ਅੱਖਾਂ ਬਾਹਰ ਨਿਕਲ ਰਹੀਆਂ ਸਨ ਤੇ ਉਸ ਦੀ ਥੋਥਲੀ ਛਾਤੀ ਤੌਂਕਣੀ ਦੀ ਤਰ੍ਹਾਂ ਚੱਲ ਰਹੀ ਸੀ। ਮੰਤਰੀਆਂ ਨੇ ਤੁਰੰਤ ਸਿਪਾਹੀਆਂ ਨੂੰ ਹੁਕਮ ਦਿੱਤਾ ਕਿ ਘਰਾਂ ਵਿੱਚ ਘੁਸ ਜਾਣ ਅਤੇ ਜਿਸ ਕਿਸੇ ਨੇ ਵੀ ਕੋਈ ਵੀ ਆਵਾਜ਼ ਕੱਢੀ ਹੋਵੇ, ਚਾਹੇ ਉਹ ਬੁੱਢਾ, ਜਵਾਨ, ਮਰਦ, ਔਰਤ ਕੋਈ ਵੀ ਹੋਵੇ, ਉਸ ਨੂੰ ਫੜ ਲਿਆਓ ਅਤੇ ਜਲਾਦ ਦੇ ਹਵਾਲੇ ਕਰ ਦਿਓ। ਪਰ ਤਦ ਹੀ ਅਜਿਹੀ ਘਟਨਾ ਘਟੀ ਜਿਸ ਦੀ ਰਾਜੇ ਨੇ ਸੁਪਨੇ ਵਿੱਚ ਵੀ ਉਮੀਦ ਨਹੀਂ ਕੀਤੀ ਸੀ। ਜਦੋਂ ਸਿਪਾਹੀਆਂ ਨੇ ਘਰਾਂ ਦੇ ਦਰਵਾਜ਼ੇ ਤੋੜੇ ਤਾਂ ਔਰਤਾਂ, ਮਰਦਾਂ ਅਤੇ ਬੱਚਿਆਂ ਦਾ ਹਜੂਮ ਬਾਹਰ ਨਿਕਲ ਪਿਆ। ਉਹ ਰਾਜੇ ਵੱਲ ਝਪਟੇ ਅਤੇ ਹੱਥਾਂ ਨੂੰ ਬਾਜ਼ ਦੇ ਪੰਜਿਆਂ ਦੀ ਤਰ੍ਹਾਂ ਤਾਣ ਕੇ ਉਸ ਦੇ ਸਰੀਰ ਤੇ ਟੁੱਟ ਪਏ।
ਉਹ ਚੀਕ ਰਹੇ ਸਨ, "ਨੋਚ ਦਿਓ, ਇਸ ਦੇ ਖੂਨੀ ਪੋਸ਼ਾਕ ਨੂੰ ਨੋਚ ਦਿਓ।" ਆਦਮੀਆਂ ਨੇ ਰਾਜੇ ਦੀਆਂ ਬਾਹਾਂ ਫੜ ਕੇ ਮਰੋੜ ਦਿੱਤੀਆਂ। ਔਰਤਾਂ ਉਸ ਦੀ ਛਾਤੀ ਅਤੇ ਪਿੱਠ 'ਤੇ ਮੁੱਕੇ ਮਾਰ ਰਹੀਆਂ ਸਨ। ਦੋ ਛੋਟੇ ਬੱਚੇ ਉਸ ਦੀਆਂ ਬਾਹਾਂ ਥੱਲੇ ਅਤੇ ਢਿੱਡ ਵਿੱਚ ਕੁਤਕਤਾੜੀਆਂ ਕੱਢ ਰਹੇ ਸਨ। ਚਾਰੇ ਪਾਸੇ ਤੋਂ ਘਿਰ ਚੁੱਕੇ ਰਾਜੇ ਨੂੰ ਭੱਜਣ ਦਾ ਕੋਈ ਰਾਹ ਨਹੀਂ ਸੁੱਝ ਰਿਹਾ ਸੀ। ਉਸ ਨੇ ਆਪਣਾ ਸਿਰ ਗੋਡਿਆਂ 'ਚ ਲੁਕੋ ਲਿਆ ਅਤੇ ਕਾਟੋ ਵਾਂਗ ਗੁੱਛ-ਮੁੱਛ ਹੋ ਗਿਆ, ਪਰ ਸਭ ਬੇਕਾਰ। ਉਸ ਦੀਆਂ ਕੱਛਾਂ 'ਚ ਹੋ ਰਹੀਆਂ ਭਿਆਨਕ ਕੁਤਕਤਾੜੀਆਂ ਅਤੇ ਉਸ ਦੇ ਸਾਰੇ ਸਰੀਰ ਵਿੱਚ ਹੋ ਰਹੀ ਜਲਨ ਉਸ ਦੇ ਬਰਦਾਸ਼ਤ ਤੋਂ ਬਾਹਰ ਹੋ ਰਹੇ ਸਨ। ਉਸ ਦਾ ਆਪਣਾ ਸਿਰ ਮੋਢਿਆਂ 'ਚ ਲੈ ਲਿਆ ਤੇ ਉਸ ਦੇ ਮੂੰਹੋਂ ਗੁੱਸੇ, ਡਰ ਅਤੇ ਹੈਰਾਨੀ ਦੀਆਂ ਰਲੀਆਂ ਮਿਲੀਆਂ ਆਵਾਜ਼ਾਂ ਨਿਕਲਣ ਲੱਗ ਪਈਆਂ। ਉਸ ਦੇ ਭਰਵੱਟੇ ਚੜ੍ਹਾਉਣ ਅਤੇ ਉਹਨਾਂ ਨੂੰ ਡਰਾਉਣ ਧਮਕਾਉਣ ਦੀਆਂ ਕੋਸ਼ਿਸ਼ਾਂ ਨੂੰ ਵੇਖ ਕੇ ਲੋਕਾਂ ਦਾ ਹਾਸੇ ਨਾਲ ਬੁਰਾ ਹਾਲ ਹੋ ਗਿਆ। ਲੋਕਾਂ ਦੇ ਘਰਾਂ ਤੋਂ ਨਿਕਲਦੇ ਹੋਏ ਸਿਪਾਹੀਆਂ ਨੇ ਦੇਖਿਆ ਕਿ ਰਾਜਾ ਕਿੰਨਾ ਮਜ਼ਾਕੀਆ ਲੱਗ ਰਿਹਾ ਸੀ, ਜਿਵੇਂ ਭੜਕੀਆਂ ਭਰਿੰਡਾਂ ਨਾਲ ਘਿਰਿਆ ਬਾਂਦਰ। ਤਾਂ ਉਹ ਭੁੱਲ ਗਏ ਕਿ ਉਹਨਾਂ ਨੂੰ ਉਸ ਪ੍ਰਤੀ ਆਦਰ ਸਤਿਕਾਰ ਵਿਖਾਉਣਾ ਚਾਹੀਦਾ ਹੈ ਤੇ ਉਹ ਵੀ ਸਾਰਿਆਂ ਨਾਲ ਹਾਸੇ ਵਿੱਚ ਸ਼ਾਮਲ ਹੋ ਗਏ। ਉਸ ਨੂੰ ਵੇਖ ਕੇ ਪਹਿਲਾਂ ਤਾਂ ਮੰਤਰੀ ਡਰ ਗਏ, ਪਰ ਫਿਰ ਉਹਨਾਂ ਨੇ ਟੇਢੀ ਨਜ਼ਰ ਨਾਲ ਰਾਜੇ ਵੱਲ ਵੇਖਿਆ ਅਤੇ ਉਹ ਸਾਰੇ ਹੀ ਠਹਾਕੇ ਮਾਰ ਕੇ ਹੱਸ ਪਏ। ਹੱਸਦੇ ਹੱਸਦੇ ਦੂਹਰੇ ਹੋ ਰਹੇ ਮੰਤਰੀਆਂ ਦੇ ਦਿਮਾਗ ਵਿੱਚ ਅਚਾਨਕ ਇਹ ਗੱਲ ਆਈ ਕਿ ਉਹ ਰਾਜੇ ਦਾ ਕਾਨੂੰਨ ਤੋੜ ਰਹੇ ਹਨ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਸਕਦਾ ਹੈ। ਇਸ ਤੋਂ ਪਹਿਲਾਂ ਜਦ ਤੱਕ ਰਾਜੇ ਦਾ ਮਖੌਲ ਉਡਾਉਂਦੇ ਸਨ ਤਾਂ ਮੰਤਰੀ ਹੀ ਉਹਨਾਂ ਨੂੰ ਸਜ਼ਾ ਦਿਆ ਕਰਦੇ ਸਨ ਅਤੇ ਹੁਣ ਉਹ ਖੁਦ ਉਸ 'ਤੇ ਹੱਸ ਰਹੇ ਸਨ। ਤਦ ਹੀ ਉਹਨਾਂ ਨੇ ਉਸ ਵੱਲ ਫੇਰ ਧਿਆਨ ਨਾਲ ਵੇਖਿਆ। ਉਸ ਦੇ ਸਾਰੇ ਸਰੀਰ 'ਤੇ ਕਾਲੇ-ਕਾਲੇ ਧੱਬੇ ਪਏ ਹੋਏ ਸਨ ਤੇ ਉਹ ਗਠੜੀ ਬਣਿਆ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਬਰਸਾਤ ਵਿੱਚ ਭਿੱਜਿਆ ਹੋਇਆ ਮੁਰਗੀ ਦਾ ਬੱਚਾ। ਉਸ ਨੂੰ ਵੇਖਦੇ ਹੀ ਹਾਸਾ ਫੁੱਟ ਰਿਹਾ ਸੀ। ਕੀ ਇਹ ਸੁਭਾਵਿਕ ਨਹੀਂ ਹੈ ਕਿ ਲੋਕ ਮਜ਼ਾਕੀਆ ਚੀਜ਼ਾਂ 'ਤੇ ਹੱਸਣ? ਪਰ ਰਾਜੇ ਨੇ ਤਾਂ ਕਾਨੂੰਨ ਬਣਾ ਕੇ ਲੋਕਾਂ ਦੇ ਹੱਸਣ 'ਤੇ ਪਾਬੰਦੀ ਲਾ ਦਿੱਤੀ ਸੀ। ਕੀ ਬੇਹੁਦਾ ਕਾਨੂੰਨ ਹੈ! ਅਤੇ ਮੰਤਰੀ ਵੀ ਲੋਕਾਂ ਨਾਲ ਮਿਲ ਕੇ ਚੀਕਣ ਲੱਗੇ, "ਨੋਚ ਦਿਓ, ਇਸ ਦੇ ਝੂਠੇ ਕੱਪੜਿਆਂ ਨੂੰ ਨੋਚ ਦਿਓ।" ਜਦੋਂ ਰਾਜੇ ਨੇ ਦੇਖਿਆ ਕਿ ਉਸ ਦੇ ਮੰਤਰੀ ਅਤੇ ਸਿਪਾਹੀ ਵੀ ਲੋਕਾਂ ਨਾਲ ਮਿਲ ਗਏ ਹਨ ਅਤੇ ਹੁਣ ਉਸ ਤੋਂ ਭੋਰਾ ਵੀ ਨਹੀਂ ਡਰ ਰਹੇ, ਤਾਂ ਉਸ ਨੂੰ ਤਾਂ ਉਸ ਨੂੰ ਅਜਿਹਾ ਧੱਕਾ ਲੱਗਾ ਜਿਵੇਂ ਕਿਸੇ ਨੇ ਉਸ ਦੇ ਸਿਰ 'ਤੇ ਭਾਰੀ ਹਥੌੜਾ ਮਾਰਿਆ ਹੋਵੇ ਤੇ ਉਹ ਚਾਰੇ ਖਾਨੇ ਚਿੱਤ ਧਰਤੀ 'ਤੇ ਜਾ ਡਿੱਗਿਆ। ਧੰਨਵਾਦ ਜੀ। ਇਹ ਕਹਾਣੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਤੇ ਨਾਵਲ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।